ਚਾਹੇ ਕੋਈ ਉਹਨੂੰ ਜਾਣਦਾ ਸੀ ਪਰਸਨਲੀ Varinder Ghuman ਨੂੰ, ਚਾਹੇ ਨਹੀਂ ਜਾਣਦਾ ਸੀ, ਪਰ ਦਿਲੋਂ ਉਹਨਾਂ ਨੂੰ ਮੰਨਦਾ ਜ਼ਰੂਰ ਸੀਗਾ ਕਿ ਯਾਰ ਇਦਾਂ ਦਾ ਬਣਨਾ ਆ। ਹੁਣ ਜੇ ਉਹਨਾਂ ਦੀ ਆਪਾਂ ਡੈਥ ਦੀ ਗੱਲ ਕਰੀਏ, ਡੈਥ ਨੇ ਤਾਂ ਉਹਨਾਂ ਦੇ ਸਾਰਿਆਂ ਨੂੰ ਸੋਚਾਂ 'ਚ ਪਾ ਦਿੱਤਾ ਹੈ। ਘਰ ਦੇ ਤਾਂ ਅਲੱਗ ਮਤਲਬ ਹੁੰਦਾ ਹੀ ਆ, ਦੁੱਖ ਝੇਲ ਰਹੇ ਨੇ, ਪਰ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਨੇ ਉਹਨਾਂ ਨੂੰ ਵੀ ਧੱਕਾ ਲੱਗਿਆ ਯਾਰ ਵੀ ਅਸੀਂ ਜਿਹਨੂੰ ਆਪਣਾ ਆਈਡਲ ਮੰਨਦੇ ਸੀ ਉਹਦੇ ਨਾਲ ਇਸ ਤਰ੍ਹਾਂ ਦਾ ਭਾਣਾ ਵਰਤ ਗਿਆ। ਬਾਕੀ ਇਹ ਸੋਚਣ ਦਾ ਵਿਸ਼ਾ ਆ ਵੀ ਹੁਣ ਡਾਕਟਰਸ ਦੀ ਜੋ ਆਪਾਂ ਸਟੇਟਮੈਂਟ ਦੇਖ ਰਹੇ ਹਾਂ, ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦੇ ਸਰਜਰੀ ਦੌਰਾਨ ਦੇਹਾਂਤ ਹੋ ਗਿਆ, ਡੈਥ ਹੋ ਗਈ ਹੈ, ਕਿ ਉਹਨਾਂ ਨੇ ਤਾਂ ਇਹੀ ਕਿਹਾ ਕਿ ਮਤਲਬ ਇਹਨਾਂ ਨੂੰ ਆਕਸੀਜਨ ਸਪਲਾਈ ਦੀ ਜਿਹੜੀ ਪ੍ਰੋਬਲਮ ਉਸ ਵੇਲੇ ਆਈ ਸੀ ਤੇ ਦੋ ਘੰਟੇ ਜਦੋਜਹਿਦ ਵੀ ਕੀਤੀ ਹੈ ਤੇ ਉਸ ਤੋਂ ਬਾਅਦ ਵੀ ਫਿਰ ਬਚਾਇਆ ਨਹੀਂ ਜਾ ਸਕਿਆ।
ਅਸੀਂ ਇਕੱਲਾ Varinder Ghuman ਜੀ ਨਹੀਂ ਗੱਲ ਕਰਦੇ ਹੈਗੇ, ਹੋਰ ਵੀ ਨੌਜਵਾਨ ਨੇ, ਹੋਰ ਵੀ ਨੌਜਵਾਨ ਇਸ ਹਾਰਟ ਅਟੈਕ ਦੀ ਦੇ ਨਾਲ ਜੂਝੇ ਨੇ ਤੇ ਉਹਨਾਂ ਦੀ ਅ, ਮੌਤ ਵੀ ਹੋਈ ਹੈ।
ਸਭ ਤੋਂ ਪ੍ਰਮੁੱਖ ਕਾਰਨ ਜਿਹੜਾ ਆਪਾਂ ਅੱਜ ਦੀ ਤਰੀਕ ਦੇ ਵਿੱਚ ਹਰ ਇੱਕ ਨੂੰ ਪਤਾ ਜ਼ਰੂਰ ਹੈ ਪਰ ਉਹ ਸੁਣਨ ਨੂੰ ਤਿਆਰ ਨਹੀਂ ਹੈ, ਉਹ ਸਾਡਾ ਖਾਣ ਪੀਣ। GYM ਲੱਗ ਜਾਂਦੇ ਆ ਅਠਾਰ੍ਹਵੇਂ ਸਾਲ ਦੇ ਵਿੱਚ, ਚਲੋ ਅਠਾਰ੍ਹਵੇਂ ਸਾਲ 'ਚ GYM ਵੀ ਲੱਗ ਗਏ ਨੇ, ਹੁਣ ਉਹਨਾਂ ਨੂੰ ਪੇਸ਼ੈਂਸ ਨਹੀਂ ਹੁੰਦੀ ਕਿਉਂਕਿ ਉਹਨਾਂ ਨੂੰ ਇਹ ਆ ਵੀ ਯਾਰ ਹੁਣ ਲੋਕ ਕਹਿਣ ਲੱਗ ਗਏ ਨੇ ਕਿ ਯਾਰ ਤੂੰ ਤਾਂ ਮੋਟਾ ਹੋ ਗਿਆ, ਤੇਰੇ ਤੋਂ ਤਾਂ ਚੱਲਿਆ ਨਹੀਂ ਜਾ ਰਿਹਾ, ਤੂੰ ਤੁਰਦਾ ਤੈਨੂੰ ਸਾਹ ਚੜ੍ਹਨ ਲੱਗ ਗਿਆ। ਉਹਨਾਂ ਨੂੰ ਇਹ ਹੁੰਦਾ ਕਿ ਯਾਰ ਹੁਣ ਮੈਂ ਫਟਾਫਟ ਜਾ ਕੇ ਨਾ ਫਿੱਟ ਹੋ ਜਾਵਾਂ ਤਾਂ ਕਿ ਇਹ ਸਾਰਿਆਂ ਦੇ ਜਿਹੜੇ ਸਵਾਲਾਂ ਦੇ ਜਵਾਬ ਹੈ ਉਹ ਦੇ ਦਿੱਤੇ ਜਾਣ। ਫਿਰ ਉਹ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਕਰਨਾ ਕੀ ਹੈ। ਫਿਰ ਕੋਚ ਨੂੰ ਕਹਿੰਦੇ ਵੀ ਸਰ ਮੈਨੂੰ ਜਲਦੀ ਜਲਦੀ ਫਿੱਟ ਕਰ ਦਿਓ। ਫਿਰ ਉਹ ਕਹਿੰਦਾ ਵੀ ਹੁਣ ਤੂੰ ਇੱਧਰ ਆ ਜਾ, ਇਹ ਇਸ ਤੋਂ ਐਡਵਾਂਸ ਤੈਨੂੰ ਚੀਜ਼ ਦਿੰਦਾ ਵਾ, ਇਹ ਤੂੰ ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਫੈਟ ਬਰਨਰ ਸ਼ੁਰੂ ਕਰ ਲਾ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਕਿਸੇ ਨੂੰ ਛੋਟੀ ਉਮਰ ਦੇ ਵਿੱਚ ਹੀ ਹਾਰਟ ਅਟੈਕ ਦਾ ਜਿਹੜੀ ਪ੍ਰੋਬਲਮ ਹੈ ਉਹ ਅਕਸਰ ਹੀ ਆਉਂਦੀ ਦਿਖਾਈ ਦਿੰਦੀ ਹੈ ਤੇ ਹਰ ਕੋਈ ਜਿਹੜਾ ਫਿੱਟ ਰਹਿਣਾ ਚਾਹੁੰਦਾ ਵਾ ਤੇ ਆਪਣੇ ਅ, ਖੂਬਸੂਰਤੀ ਵਧਾਉਣਾ ਚਾਹੁੰਦਾ ਵਾ। ਤੇ ਇਸ ਵਕਤ ਮੈਂ ਅ, ਵਰੁਣ ਜੀ ਨਾਲ ਮੌਜੂਦ ਹਾਂ, ਜੋ ਕਿ ਬੜੇ ਹੀ ਲੰਬੇ ਸਮੇਂ ਤੋਂ ਬੋਡੀ ਬਿਲਡਰ ਲਾਈਨ ਦੇ ਵਿੱਚ ਮੌਜੂਦ ਨੇ, ਇੰਡਸਟਰੀ ਵਿੱਚ ਮੌਜੂਦ। ਵਰੁਣ ਜੀ, ਕੀ ਕਾਰਨ ਹੋ ਸਕਦਾ ਹੈ ਅ, ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚਿਆਂ ਨੂੰ ਵੀ ਹਾਰਟ ਅਟੈਕ ਆ ਰਿਹਾ ਵਾ? ਵੀਹ ਸਾਲ ਦੀ ਉਮਰ ਤੋਂ ਸ਼ੁਰੂ ਹੋ ਜਾਂਦੇ ਨੇ ਹਾਰਟ ਅਟੈਕ ਆਉਣੇ ਤੇ ਅ, ਲੰਬੀ ਉਮਰ ਤੱਕ ਜਿਹੜੇ ਬੋਡੀ ਬਿਲਡਰ ਕਰਦੇ ਨੇ, ਜਿਹੜੇ ਬਹੁਤ ਨੈਕਸਟ ਲੈਵਲ 'ਤੇ ਹੁੰਦੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹਾਰਟ ਅਟੈਕ ਆਉਣ ਦੀ ਅ, ਸਮੱਸਿਆ ਜਿਹੜੀ ਆ ਰਹੀ ਆ। ਬੀਤੇ ਦਿਨਾਂ ਵਿੱਚ ਗੱਲ ਕਰ ਰਹੀਏ, ਮਰਹੂਮ ਅ, Varinder Ghuman ਜੀ ਨੂੰ ਵੀ ਹਾਰਟ ਅਟੈਕ ਆਇਆ ਹਸਪਤਾਲ ਦੇ ਵਿੱਚ ਜਾ ਕੇ। ਕੀ ਮੁੱਖ ਕਾਰਨ ਹੋ ਸਕਦੇ ਇਹਨਾਂ?
ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਵੀ ਜਿਹੜੀ Varinder Ghuman ਜੀ ਦੀ ਆਪਾਂ ਗੱਲ ਕਰ ਰਹੇ ਹਾਂ ਅੱਜ, Varinder Ghuman ਜੀ ਤੋਂ ਸ਼ੁਰੂ ਕਰਦੇ ਹਾਂ ਕਿਉਂਕਿ ਬੜਾ ਲੰਬਾ ਅਰਸੇ ਤੋਂ ਬੋਡੀ ਬਿਲਡਿੰਗ ਨਾਲ ਜੁੜੇ ਹੋਏ ਸੀਗੇ, ਇੱਕ ਫਿਟਨੈਸ ਆਈਕਨ ਸੀਗੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਬੋਡੀ ਬਿਲਡਿੰਗ ਜਾਂ ਸਿਹਤ ਵੱਲ ਪ੍ਰਤੀ ਆਪਾਂ ਜਾਗਰੂਕ ਹੁੰਦੇ ਸੀਗੇ ਕਿ ਆਪਾਂ ਆਪਣੀ ਸਿਹਤ ਦਾ ਕਿਵੇਂ ਧਿਆਨ ਰੱਖਣਾ ਹੈ। ਉਹਨਾਂ ਨੂੰ ਦੇਖ ਦੇਖ ਕੇ ਹੀ ਆਪਾਂ ਚਾਹੁੰਦੇ ਸੀ ਵੀ ਸਾਨੂੰ ਵੀ ਇਹੀ ਫਿਜ਼ੀਕ ਚਾਹੀਦੀ, ਡ੍ਰੀਮ ਫਿਜ਼ੀਕ ਸੀ ਉਹਨਾਂ ਦੀ। ਪਰ ਜਿਸ ਤਰ੍ਹਾਂ ਅਚਾਨਕ ਇੱਕਦਮ ਉਹਨਾਂ ਦਾ ਕੱਲ੍ਹ ਇੱਕ ਮਾਈਨਰ ਜਿਹੀ ਸਰਜਰੀ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ, ਇਹ ਹਰ ਇੱਕ ਪੰਜਾਬੀ ਨੌਜਵਾਨ ਦੇ ਲਈ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੋਚਾਂ 'ਚ ਪਾ ਦਿੱਤਾ ਵੀ ਯਾਰ ਆਖਿਰ ਹੋ ਕਿਵੇਂ ਗਿਆ ਇਹ, ਕਿਉਂਕਿ ਕਿਸੇ ਨੇ ਸੋਚਿਆ ਹੀ ਨਹੀਂ ਸੀ। ਇੱਕ ਮਾਈਨਰ ਜਿਹੀ ਸਰਜਰੀ ਕਰਾਉਣ ਜਾਂਦੇ ਨੇ, ਬਾਈਸੈਪ ਟੀਅਰ ਹੋਇਆ, ਉਹਦੀ ਸਰਜਰੀ ਸੀ, ਈਵਨ ਫੈਮਿਲੀ ਮੈਂਬਰਸ ਤੱਕ ਨੂੰ ਨਹੀਂ ਉਹਨਾਂ ਨੇ ਦੱਸਿਆ ਸੀ, ਜੋ ਆਪਾਂ ਨੂੰ ਪਤਾ ਲੱਗਿਆ ਕਿ ਮੈਂ ਤਾਂ ਯਾਰ ਦੋ ਘੰਟੇ ਸਰਜਰੀ ਹੈ, ਸ਼ਾਮ ਨੂੰ ਉਹਨਾਂ ਨੂੰ ਛੁੱਟੀ ਵੀ ਹੋ ਜਾਣੀ ਸੀਗੀ। ਪਰ ਕਿਤੇ ਨਾ ਕਿਤੇ ਕਹਿੰਦੇ ਨੇ ਰੱਬ ਨੂੰ ਜੋ ਮਨਜ਼ੂਰ ਹੁੰਦਾ ਆ, ਬੰਦੇ ਦੇ ਪਲਾਨ ਤਾਂ ਫਿਰ ਧਰੇ ਦੇ ਧਰੇ ਰਹਿ ਜਾਂਦੇ ਆ, ਪਰ ਇਹ ਹੋਇਆ ਉਸ ਤਰ੍ਹਾਂ ਹੀ ਹੈ। ਔਰ ਜੇ ਆਪਾਂ ਗੱਲ ਕਰੀਏ Varinder Ghuman ਜੀ ਦੀ, ਤਾਂ ਉਹਨਾਂ ਦਾ ਤਕਰੀਬਨ ਅੱਜ ਕੱਲ੍ਹ ਹਰ ਇੱਕ ਨੌਜਵਾਨ ਦੇ ਲਈ ਪ੍ਰੇਰਨਾ ਸਰੋਤ ਸੀਗੇ ਕਿ ਯਾਰ ਅਸੀਂ ਵੀ ਉਹੀ ਖੁਰਾਕ ਖਾਣੀ ਹੈ। ਮਤਲਬ ਚਾਹੇ ਕੋਈ ਉਹਨੂੰ ਜਾਣਦਾ ਸੀ ਪਰਸਨਲੀ Varinder Ghuman ਨੂੰ, ਚਾਹੇ ਨਹੀਂ ਜਾਣਦਾ ਸੀ, ਪਰ ਦਿਲੋਂ ਉਹਨਾਂ ਨੂੰ ਮੰਨਦਾ ਜ਼ਰੂਰ ਸੀਗਾ ਕਿ ਯਾਰ ਇੱਦਾਂ ਦਾ ਬਣਨਾ ਆ। ਹੁਣ ਜੇ ਉਹਨਾਂ ਦੀ ਆਪਾਂ ਡੈਥ ਦੀ ਗੱਲ ਕਰੀਏ, ਡੈਥ ਨੇ ਤਾਂ ਉਹਨਾਂ ਦੇ ਸਾਰਿਆਂ ਨੂੰ ਸੋਚਾਂ 'ਚ ਪਾ ਦਿੱਤਾ ਹੈ। ਘਰ ਦੇ ਤਾਂ ਅਲੱਗ ਮਤਲਬ ਹੁੰਦਾ ਹੀ ਆ, ਦੁੱਖ ਝੇਲ ਰਹੇ ਨੇ, ਪਰ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਨੇ ਉਹਨਾਂ ਨੂੰ ਵੀ ਧੱਕਾ ਲੱਗਿਆ ਯਾਰ ਵੀ ਅਸੀਂ ਜਿਹਨੂੰ ਆਪਣਾ ਆਈਡਲ ਮੰਨਦੇ ਸੀ ਉਹਦੇ ਨਾਲ ਇਸ ਤਰ੍ਹਾਂ ਦਾ ਭਾਣਾ ਵਰਤ ਗਿਆ। ਬਾਕੀ ਇਹ ਸੋਚਣ ਦਾ ਵਿਸ਼ਾ ਆ ਵੀ ਹੁਣ ਡਾਕਟਰਸ ਦੀ ਜੋ ਆਪਾਂ ਸਟੇਟਮੈਂਟ ਦੇਖ ਰਹੇ ਹਾਂ, ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦੇ ਸਰਜਰੀ ਦੌਰਾਨ ਦੇਹਾਂਤ ਹੋ ਗਿਆ, ਡੈਥ ਹੋ ਗਈ ਹੈ, ਕਿ ਉਹਨਾਂ ਨੇ ਤਾਂ ਇਹੀ ਕਿਹਾ ਕਿ ਮਤਲਬ ਇਹਨਾਂ ਨੂੰ ਆਕਸੀਜਨ ਸਪਲਾਈ ਦੀ ਜਿਹੜੀ ਪ੍ਰੋਬਲਮ ਉਸ ਵੇਲੇ ਆਈ ਸੀ ਤੇ ਦੋ ਘੰਟੇ ਜਦੋਜਹਿਦ ਵੀ ਕੀਤੀ ਹੈ ਤੇ ਉਸ ਤੋਂ ਬਾਅਦ ਵੀ ਫਿਰ ਬਚਾਇਆ ਨਹੀਂ ਜਾ ਸਕਿਆ। ਪਰ ਪਰਿਵਾਰ ਵਾਲੇ ਕਹਿ ਰਹੇ ਨੇ ਵੀ ਅਸੀਂ ਇਨਵੈਸਟੀਗੇਸ਼ਨ ਕਰਾਉਣਾ ਚਾਹੁੰਦੇ ਹਾਂ। ਦੇਖੋ ਹੁਣ ਟਾਈਮ ਲੱਗਦਾ ਇਨਵੈਸਟੀਗੇਸ਼ਨ ਨੂੰ ਵੀ ਤੇ ਸਾਹਮਣੇ ਆ ਜਾਣਗੇ ਕਾਰਨ।
ਅੱਛਾ ਵਰੁਣ ਜੀ, ਅਸੀਂ ਕਾਰਨ ਕੀ ਸਮਝ ਸਕਦੇ ਹਾਂ? ਅਸੀਂ ਇਕੱਲਾ Varinder Ghuman ਜੀ ਨਹੀਂ ਗੱਲ ਕਰਦੇ ਹੈਗੇ, ਹੋਰ ਵੀ ਨੌਜਵਾਨ ਨੇ, ਹੋਰ ਵੀ ਨੌਜਵਾਨ ਇਸ ਹਾਰਟ ਅਟੈਕ ਦੀ ਦੇ ਨਾਲ ਜੂਝੇ ਨੇ ਤੇ ਉਹਨਾਂ ਦੀ ਅ, ਮੌਤ ਵੀ ਹੋਈ ਆ। ਕੀ ਕਾਰਨ ਸਮਝ ਸਕਦੇ ਹਾਂ? ਬੋਡੀ ਦੇ ਅੰਦਰ ਕਿਸ ਤਰ੍ਹਾਂ ਦਾ ਇਹ ਜਿਹੜਾ ਹਾਰਟ ਅਟੈਕ ਦਾ ਅ, ਬਿਮਾਰੀ ਪੈਦਾ ਹੋ ਜਾਂਦੀ?
ਦੇਖੋ, ਸਭ ਤੋਂ ਪ੍ਰਮੁੱਖ ਕਾਰਨ ਜਿਹੜਾ ਆਪਾਂ ਅੱਜ ਦੀ ਤਰੀਕ ਦੇ ਵਿੱਚ ਹਰ ਇੱਕ ਨੂੰ ਪਤਾ ਜ਼ਰੂਰ ਹੈ ਪਰ ਉਹ ਸੁਣਨ ਨੂੰ ਤਿਆਰ ਨਹੀਂ ਹੈ, ਉਹ ਸਾਡਾ ਖਾਣ ਪੀਣ। ਅੱਜ ਕੱਲ੍ਹ ਤੁਸੀਂ ਦੇਖ ਲਓ ਵੀ ਕੋਈ ਬੰਦਾ ਸ਼ਾਇਦ ਹੀ ਕਿਤੇ ਜਾ ਕੇ ਸੋਚਦਾ ਕਿ ਮੇਰਾ ਯਾਰ ਪਨੀਰ ਖਾ ਕੇ ਵਧੀਆ ਬੋਡੀ ਬਣ ਜਾਣੀ ਹੈ, ਪਨੀਰ ਮੇਰਾ ਇੱਕ ਰਿਚ ਪ੍ਰੋਟੀਨ ਸੋਰਸ ਹੈਗਾ ਆ, ਪਰ ਪ੍ਰੋਟੀਨ ਦੇ ਉੱਪਰ ਨੌਜਵਾਨਾਂ ਨੂੰ ਜਾਗਰੂਕਤਾ ਕੋਈ ਕਰਦਾ ਨਹੀਂ ਹੈਗਾ। ਪਰ ਉਹ ਬਰਗਰ ਦੀ ਜਾਂ ਪੀਜ਼ੇ ਦੀ ਜਿਹੜੀ ਉਹਨਾਂ ਨੂੰ ਲੱਤ ਆ ਉਹ ਲੱਗੀ ਹੋਈ ਹੈ, ਜਿਸ ਦੇ ਨਾਲ ਮੋਟਾਪੇ ਦੇ ਸ਼ਿਕਾਰ ਹੁੰਦੇ ਨੇ। ਮੋਟਾਪਾ ਇਕੱਲਾ ਹੀ ਬਹੁਤ ਹੈ ਬਾਕੀ ਦਸ ਬਿਮਾਰੀਆਂ ਨੂੰ ਨਿਯੋਤਾ ਦੇਣ ਦੇ ਲਈ। ਹੁਣ ਦੂਜੇ ਪਾਸੇ ਜੇ ਆਪਾਂ ਉਹਨਾਂ ਨੂੰ ਘਰ ਦੇ ਵਿੱਚੋਂ ਹੀ ਗਾਈਡ ਨਹੀਂ ਕਰਦੇ, ਬੱਚਿਆਂ ਦੇ ਵਿੱਚ ਵੀ ਇੰਨਾ ਅੱਜ ਕੱਲ੍ਹ YouTube social media ਦੇ ਉੱਪਰ ਦੇਖਦੇ ਨੇ, ਉਹ ਬਲੌਗ ਬਣਦੇ ਨੇ ਕਿ ਯਾਰ ਆਹ ਲਜ਼ੀਜ਼ ਖਾਣਾ ਕਿੱਦਾਂ ਖਾਧਾ ਜਾਵੇ, ਪਰ ਉਹਨਾਂ ਨੂੰ ਇਹ ਨਹੀਂ ਦੱਸਦੇ ਵੀ ਯਾਰ ਮਾਂ ਬਾਪ ਵੀ ਨਹੀਂ ਦੱਸਦੇ ਕਿ ਇਹ ਲਜ਼ੀਜ਼ ਖਾਣੇ ਦੇ ਵਿੱਚ ਪ੍ਰੋਟੀਨ ਕਿੰਨਾ ਹੈਗਾ ਕਿੰਨਾ ਨਹੀਂ ਹੈਗਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਘਰ ਦੇ ਵਿੱਚ ਵੀ ਕਿਸੇ ਬੱਚੇ ਨੂੰ ਇਸ ਤਰੀਕੇ ਨਾਲ ਗਾਈਡ ਕੀਤਾ ਜਾਂਦਾ ਹੋਏਗਾ ਕਿ ਯਾਰ ਜੋ ਤੂੰ ਖਾ ਰਿਹਾ ਮੈਂ ਤੈਨੂੰ ਦਸ ਗ੍ਰਾਮ ਪ੍ਰੋਟੀਨ ਮਿਲਦਾ ਪਿਆ ਇੱਕ ਵਾਰ ਖਾਣ ਦੇ ਵਿੱਚ, ਪੰਦਰਾਂ ਗ੍ਰਾਮ ਮਿਲਦਾ ਪਿਆ ਵਾ, ਜਾਂ ਜੋ ਆਪਾਂ ਡਾਕਟਰਸ ਵੀ ਕਹਿੰਦੇ ਨੇ ਜਾਂ ਰਿਕਮੈਂਡੇਸ਼ਨ ਹੈ ਹਰ ਇੱਕ ਇੰਡੀਵਿਜੂਅਲਸ ਦੇ ਲਈ ਕਿ ਇੱਕ ਗ੍ਰਾਮ ਪ੍ਰੋਟੀਨ ਬੋਡੀ weight ਦੇ ਅਕੋਰਡਿੰਗ ਜ਼ਰੂਰੀ ਹੁੰਦਾ ਹਰ ਇੱਕ ਦੇ ਲਈ। ਪ੍ਰੋਟੀਨ ਬਹੁਤ ਜ਼ਿਆਦਾ ਜ਼ਰੂਰੀ ਐਸੈਂਸ਼ੀਅਲ ਚੀਜ਼ ਹੈਗੀ ਹੈ ਕਿ ਆਪਣੇ ਸਰੀਰ ਦੇ ਜਿਹੜੇ ਫੰਕਸ਼ਨਸ ਨੇ, ਰਿਪੇਅਰਿੰਗ ਸਿਸਟਮ ਹੈ, ਉਹ ਪ੍ਰੋਟੀਨ ਦੇ ਨਾਲ ਹੀ ਹੋਣਾ ਆ। ਹੁਣ ਆਪਣੇ ਜਿਹੜੇ ਨੌਜਵਾਨੀ ਹੈ, ਜਿਹੜੇ ਮੁੰਡੇ ਕੁੜੀਆਂ ਸੋਲਾਂ ਸਤਾਰਾਂ ਸਾਲ ਦੇ ਨੇ, ਪਹਿਲਾਂ ਤਾਂ ਆਪਦੇ ਆਪਦੇ ਸਰੀਰ ਨੂੰ ਇੰਨਾ ਕੁ ਜ਼ਿਆਦਾ ਖਾਣ ਪੀਣ ਗਲਤ ਕਰਕੇ ਖਰਾਬ ਕਰ ਲੈਂਦੇ ਨੇ। ਉਸ ਤੋਂ ਬਾਅਦ ਸੋਚਦੇ ਨੇ ਕਿ ਜੇ ਸੋਲਾਂ ਸਤਾਰਾਂ ਸਾਲਾਂ 'ਚ ਆਪਾਂ ਖਰਾਬ ਕਰ ਲਿਆ ਜਾਂ ਹੁਣ GYM ਲੱਗ ਜਾਂਦੇ ਆ ਅਠਾਰ੍ਹਵੇਂ ਸਾਲ ਦੇ ਵਿੱਚ, ਚਲੋ ਅਠਾਰ੍ਹਵੇਂ ਸਾਲ 'ਚ GYM ਵੀ ਲੱਗ ਗਏ ਨੇ। ਹੁਣ ਉਹਨਾਂ ਨੂੰ ਪੇਸ਼ੈਂਸ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਇਹ ਆ ਵੀ ਯਾਰ ਹੁਣ ਲੋਕ ਕਹਿਣ ਲੱਗ ਗਏ ਨੇ ਕਿ ਯਾਰ ਤੂੰ ਤਾਂ ਮੋਟਾ ਹੋ ਗਿਆ, ਤੇਰੇ ਤੋਂ ਤਾਂ ਚੱਲਿਆ ਨਹੀਂ ਜਾ ਰਿਹਾ, ਤੂੰ ਤੁਰਦਾ ਤੈਨੂੰ ਸਾਹ ਚੜ੍ਹਨ ਲੱਗ ਗਿਆ। ਉਹਨਾਂ ਨੂੰ ਇਹ ਹੁੰਦਾ ਕਿ ਯਾਰ ਹੁਣ ਮੈਂ ਫਟਾਫਟ ਜਾ ਕੇ ਨਾ ਫਿੱਟ ਹੋ ਜਾਵਾਂ ਤਾਂ ਕਿ ਇਹ ਸਾਰਿਆਂ ਦੇ ਜਿਹੜੇ ਸਵਾਲਾਂ ਦੇ ਜਵਾਬ ਹੈ ਉਹ ਦੇ ਦਿੱਤੇ ਜਾਣ ਕਿ ਹੁਣ ਮੈਂ ਅੱਜ ਤੋਂ ਤੰਦਰੁਸਤ ਹਾਂ। ਫਿਰ ਉਹ ਕੀ ਕਰਦੇ ਨੇ ਕਿ ਯਾਰ ਜਦ ਕੋਚ ਨੂੰ ਮਿਲਦੇ ਨੇ, ਕੋਚ ਕਹਿੰਦਾ ਕਿ ਤੈਨੂੰ ਫਿੱਟ ਹੋਣ ਨੂੰ ਦੋ ਸਾਲ ਲੱਗਣਗੇ, ਆਰਾਮ ਨਾਲ ਚੱਲ। ਉਹ ਨਹੀਂ ਨਹੀਂ ਨਹੀਂ, ਇੰਨਾ ਟਾਈਮ ਥੋੜ੍ਹੀ ਆ ਸਰ ਸਾਡੇ ਕੋਲ, ਤੁਸੀਂ ਇੱਦਾਂ ਕਰੋ ਵੀ ਕੋਈ ਪਿਲ ਦਿਓ, ਕੋਈ ਸਪਲੀਮੈਂਟ ਦਿਓ ਜਿਹਦੇ ਨਾਲ ਜਿਹਦੇ ਨਾਲ ਹਾਂ ਜਿਹਦੇ ਨਾਲ ਅਸੀਂ ਨਾ ਫਿੱਟ ਵੀ ਹੋ ਜਾਈਏ, ਜਲਦੀ ਜਲਦੀ ਪਤਲੇ ਵੀ ਹੋ ਜਾਈਏ ਅਤੇ ਨਾਲ ਦੀ ਨਾਲ ਸਾਡੇ ਮਸਲਸ ਵੀ ਦਿਖਣ ਲੱਗ ਜਾਣ।
ਥੋੜ੍ਹੇ ਥੋੜ੍ਹੇ ਹੀ ਸਮੇਂ ਦੇ ਵਿੱਚ ਮਤਲਬ ਕਿ ਜ਼ਿਆਦਾ ਬੋਡੀ ਗੇਨ।
ਅਤੇ ਹੁਣ ਜਿਹੜਾ ਕੋਚ ਹੈ ਉਹ ਵੀ ਉੱਦਾਂ ਦਾ ਹੀ ਉਰਾ ਸੁਰਾ ਬੈਠਿਆ ਹੁੰਦਾ, ਨਾ ਉਹਨੇ ਕੋਈ ਸਰਟੀਫਿਕੇਸ਼ਨ ਹੈ, ਨਾ ਨੌਲੇਜ ਹੈ, ਨਾ ਕੁਛ ਅੱਗੇ ਪੜ੍ਹਿਆ ਲਿਖਿਆ ਹੁੰਦਾ। ਤਾਂ ਉਹਨੇ ਕੀ ਕਰਨਾ, ਉਹਨੇ ਕਹਿਣਾ ਵੀ ਤੂੰ ਆਹ ਡੱਬਾ ਖਾ ਲੈ, ਕਿਉਂਕਿ ਡੱਬਾ ਉਹਨੇ ਤਾਂ ਰਿਕਮੈਂਡ ਕਰ ਦੇਣਾ ਰੋਟੀ ਛਡਾ ਕੇ ਕਿ ਇਹਦਾ ਪਤਲਾ ਹੋਣ ਆਇਆ ਵਾ, ਪ੍ਰੋਟੀਨ ਇਹਦਾ ਮੈਂ ਪੂਰਾ ਕਰ ਦਿਆਂ ਅਤੇ ਨਾਲ ਦੀ ਨਾਲ ਮੈਨੂੰ ਹਜ਼ਾਰ ਰੁਪਈਆ ਇਹ ਤੋਂ ਡੱਬੇ ਤੋਂ ਬਚਣਾ ਆ। ਅਤੇ ਦੂਜੇ ਪਾਸੇ ਉਹਨੇ ਵਿਚਾਰੇ ਨੇ ਜਿਹੜਾ ਨੌਜਵਾਨ ਗਿਆ ਹੁੰਦਾ, ਉਹਨੇ ਉਹੀ ਚੱਕ ਕੇ ਘਰੇ ਲਿਆਉਣਾ, ਉਹਨੇ ਕਹਿਣਾ ਮੰਮੀ ਅੱਜ ਤੋਂ ਮੈਂ ਰੋਟੀ ਨਹੀਂ ਖਾਣੀ, ਅੱਜ ਤੋਂ ਮੈਂ ਸਿਰਫ ਪ੍ਰੋਟੀਨ ਸਪਲੀਮੈਂਟ ਹੀ ਖਾਣਾ ਆ। ਉਹ ਇਸ ਕਰਕੇ ਖਾਣਾ ਕਿਉਂਕਿ ਮੇਰਾ ਪ੍ਰੋਟੀਨ ਪੂਰਾ ਹੋਊਗਾ, ਮੈਨੂੰ ਕੋਚ ਨੇ ਗਾਈਡ ਕੀਤਾ ਆ। ਹੁਣ ਪ੍ਰੋਟੀਨ ਖਾ ਲਿਆ ਆ, ਇਹ ਨਹੀਂ ਪਤਾ ਵੀ ਕਿਹੜੀ ਲੇਬਲ ਸੀ, ਕਿੱਥੋਂ ਤਿਆਰ ਹੋਇਆ ਵਾ, ਕੀ ਉਹਦੇ 'ਚ ਇਨਗਰੀਡੀਐਂਟ ਹੈ, ਕੀ ਆਰਟੀਫਿਸ਼ਅਲ ਫਲੇਵਰ ਨੇ, ਮਤਲਬ ਕੁਛ ਵੀ ਨਹੀਂ ਪਤਾ, ਲੇਕਿਨ ਉਹਨੇ ਅੱਖਾਂ ਬੰਦ ਕਰਕੇ ਖਾਣਾ ਸ਼ੁਰੂ ਕਰ ਦੇਣਾ। ਹੁਣ ਦੂਜੇ ਨੰਬਰ 'ਤੇ ਗੱਲ ਆ ਜਾਂਦੀ ਹੈ ਕਿ ਹੁਣ ਐਕਸਰਸਾਈਜ਼ ਨਹੀਂ ਲੱਗਣੀ। ਹੁਣ ਫੇਰ ਉਹਨੇ ਕੋਚ ਨਾਲ ਗੱਲ ਕਰਨੀ, ਪ੍ਰੋਟੀਨ ਤਾਂ ਸਰ ਮੈਂ ਤੁਹਾਡੇ ਕਹਿਣ 'ਤੇ ਲੈ ਲਿਆ, ਹੁਣ ਐਕਸਰਸਾਈਜ਼ ਨਹੀਂ ਲੱਗ ਰਹੀ, ਹੁਣ ਕੀ ਕਰਾਂ ਮੈਂ? ਉਹਨੇ ਕਹਿਣਾ ਆਹ ਲੈ ਲੈ ਬੇਟਾ, ਤੂੰ ਪੰਦਰਾਂ ਵੀਹ ਮਿੰਟ ਪਹਿਲਾਂ ਘੋਲ ਕੇ ਪਾਣੀ ਦੇ ਵਿੱਚ ਆ ਪੀ ਕੇ ਆਏਗਾ ਤੇ ਕੋਈ ਐਕਸਰਸਾਈਜ਼ ਵੀ ਲੱਗਣੀ ਸ਼ੁਰੂ ਹੋ ਜਾਣੀ ਹੈ, ਤੂੰ ਫਿਰ ਪਤਲਾ ਵੀ ਹੋ ਜਾਏਗਾ, ਪ੍ਰੋਟੀਨ ਜਿਹੜਾ ਖਾ ਰਿਹਾ ਤੂੰ ਇਹਦੇ ਨਾਲ ਹੋ ਜਾਏਗਾ ਤੇਰਾ ਸਾਰਾ। ਫਿਰ ਜਦੋਂ ਛੇ ਮਹੀਨੇ ਸਾਲ ਬੀਤ ਜਾਣੇ ਆ, ਉਹ ਕੋਈ ਫਰਕ ਨਹੀਂ ਪੈਣਾ ਉਸ ਚੀਜ਼ ਦੇ ਨਾਲ, ਕਿਉਂਕਿ ਉਹਦੇ ਵਿੱਚ ਉਹ ਚੀਜ਼ਾਂ ਹੈ ਹੀ ਨਹੀਂ ਜੋ ਡੱਬੇ ਦੇ ਉੱਪਰ ਮੈਂਸ਼ਨਸ ਨੇ ਵੀ ਵੀਹ ਗ੍ਰਾਮ ਪ੍ਰੋਟੀਨ ਹੈ, ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਪੰਜ ਗ੍ਰਾਮ ਵੀ ਹੋਏਗਾ। ਅਤੇ ਉਸ ਤੋਂ ਬਾਅਦ ਜਦੋਂ ਸਪਲੀਮੈਂਟ ਉਹ ਸਾਲ ਖਾਂਦਾ ਰਹਿੰਦਾ, ਕੋਈ ਫਰਕ ਨਹੀਂ ਪੈਂਦਾ। ਫਿਰ ਵਾਰੀ ਨੈਕਸਟ ਲੈਵਲ ਦੀ ਆ ਜਾਂਦੀ ਹੈ, ਫਿਰ ਉਹ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਕਰਨਾ ਕੀ ਹੈ। ਫਿਰ ਕੋਚ ਨੂੰ ਕਹਿੰਦੇ ਵੀ ਸਰ ਮੈਨੂੰ ਜਲਦੀ ਜਲਦੀ ਫਿੱਟ ਕਰ ਦਿਓ। ਫਿਰ ਉਹ ਕਹਿੰਦਾ ਵੀ ਹੁਣ ਤੂੰ ਇੱਧਰ ਆ ਜਾ, ਇਹ ਇਸ ਤੋਂ ਐਡਵਾਂਸ ਤੈਨੂੰ ਚੀਜ਼ ਦਿੰਦਾ ਵਾ, ਇਹ ਤੂੰ ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਫੈਟ ਬਰਨਰ ਸ਼ੁਰੂ ਕਰ ਲਾ, ਐਕਸਰਸਾਈਜ਼ ਲਾਉਣ ਤੋਂ ਰਾਤ ਨੂੰ ਇਹ ਗੋਲੀ ਖਾਣੀ ਹੈ, ਫਿਰ ਦੁਪਹਿਰੇ ਬਾਰਾਂ ਵਜੇ ਇਹ ਗੋਲੀ ਖਾਣੀ ਹੈ। ਫਿਰ ਇਸ ਤਰ੍ਹਾਂ ਦਾ ਬਿਜ਼ਨਸ ਸ਼ੁਰੂ ਹੋ ਜਾਂਦਾ ਵਾ, ਇਹਦੇ ਵਿੱਚ ਵੀ ਪੈਸੇ ਬਣਦੇ ਨੇ। ਮਤਲਬ GYM ਦੇ ਵਿੱਚ ਲੱਗਿਆ ਤਾਂ ਬੰਦਾ ਉਹ ਫਿੱਟ ਹੋਣ ਦੇ ਲਈ ਸੀਗਾ ਕਿ ਯਾਰ ਮੇਰਾ ਇੱਕ ਹੈਲਦੀ ਲਾਈਫ ਸਟਾਈਲ ਮੇਨਟੇਨ ਹੋਵੇ, ਮੈਂ ਅਠਾਰਾਂ ਸਾਲ ਦੀ ਉਮਰ ਥੋੜ੍ਹਾ ਫਿੱਟ ਹੋ ਜਾਵਾਂ, ਪਰ ਉਹ ਕਿਤੇ ਨਾ ਕਿਤੇ ਬਿਮਾਰੀਆਂ ਦਾ ਸ਼ਿਕਾਰ ਹੁੰਦਾ ਰਹਿੰਦਾ ਆ।
ਕਈ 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 ਲੱਗਦਾ ਕਿ ਕਿਸੇ ਨਾ ਕਿਤੇ ਅਸੀਂ ਅ, ਪੈਸੇ ਦੇ ਕੇ ਮੌਤ ਨੂੰ ਹੀ ਬੁਲਾਵਾ ਦੇ ਰਹੇ ਹਾਂ ਆਪਣੇ ਆਪ ਨੂੰ ਹੀ, ਅ, ਕਿਉਂਕਿ ਹਰ ਇੱਕ ਨੂੰ ਸ਼ੌਂਕ ਹੁੰਦਾ ਕਿ ਮੇਰੀ ਜਲਦ ਤੋਂ ਜਲਦ ਜਲਦੀ ਬੋਡੀ ਬਣੇ, ਕਿਉਂਕਿ ਅ, ਸਾਹਮਣੇ ਵਾਲੇ ਨੂੰ ਦੇਖ ਕੇ ਐਂ ਲੱਗਦਾ ਕਿ ਉਹਦੀ ਬਹੁਤ ਸੋਹਣੀ ਬੋਡੀ ਬਣੀ ਹੋਈ ਹੈ, ਪਰ ਉਸਦੇ ਪਿੱਛੇ ਉਹਨੂੰ ਨਹੀਂ ਪਤਾ ਹੁੰਦਾ ਕਿ ਕਿੰਨਾ ਕੁ ਸਟਰਗਲ ਹੁੰਦਾ ਵਾ, ਅ, ਕਿੰਨੀ ਕੁ ਡਾਈਟ ਲਿੱਤੀ ਹੁੰਦੀ ਹੈ। ਪਰ ਕੋਈ ਦੇਖਦਾ ਵਾ, ਉਹ ਕਹਿੰਦਾ ਕਿ ਯਾਰ ਮੈਨੂੰ ਇਹਦੇ ਵਰਗੀ ਬੋਡੀ ਜਲਦ ਤੋਂ ਜਲਦ ਬਣਾਉਣੀ ਹੈ। ਉਹ ਫਿਰ ਇੱਕ ਸ਼ੋਰਟਕਟ ਰਸਤਾ ਅਪਣਾਉਂਦਾ ਵਾ। ਫਿਰ ਉਸ ਤੋਂ ਬਾਅਦ ਬਿਮਾਰੀਆਂ ਵੀ ਲੱਗਦੀਆਂ ਨੇ, ਅ, ਬੁਢਾਪਾ ਜਿਹੜੇ ਉਮਰ ਜਿਹੜੀ ਹੈ ਲੰਬੀ ਦਿੱਤੀ ਹੁੰਦੀ ਹੈ, ਪਰ ਉਹ ਘਟਦੀ ਜਾਂਦੀ ਹੈ। ਕਿਤੇ ਨਾ ਕਿਤੇ ਇਹ ਕਿਤੇ ਨਾ ਕਿਤੇ ਗਲਤ ਨਹੀਂ ਹੈਗਾ? ਨੌਜਵਾਨ ਬਹੁਤ ਇਸ ਦੇ ਨਾਲ ਅਟਰੈਕਟ ਹੋ ਰਿਹਾ ਵਾ, ਸਟੀਰੋਇਡ ਨਾਲ, ਜਿਹਨੂੰ ਅਸੀਂ ਕਹਿ ਸਕਦੇ ਹਾਂ।
ਅੱਜ ਕੱਲ੍ਹ ਹੋ ਕੀ ਰਿਹਾ, ਹਰ ਹਰ ਚੀਜ਼ ਦੇ ਵਿੱਚ ਆਪਣੇ ਆਪ ਨੂੰ ਬੰਦਾ ਸੋਸ਼ਲ ਮੀਡੀਆ 'ਤੇ ਇੰਗੇਜ ਪਾਇਆ ਜਾਂਦਾ ਹੈ ਕਿ ਮੈਂ ਸੋਸ਼ਲ ਮੀਡੀਆ ਦੇ ਉੱਪਰ ਅੱਜ ਆਹ ਸਕਰੋਲ ਕਰ ਰਿਹਾ, ਆਹ ਸਕਰੋਲ ਕਰ ਰਿਹਾ। ਫਿਰ ਉਹਦੇ ਵਿੱਚੋਂ ਅਲੱਗ-ਅਲੱਗ ਰਿਸਰਚ ਕਰਦੇ ਆ ਕਿ ਯਾਰ ਨੈਚੁਰਲ ਐਥਲੀਟ ਕਿਹੜੇ ਹੈਗੇ ਨੇ, ਵੀ ਨੈਚੁਰਲ, ਕਿਉਂਕਿ ਆਪਾਂ ਦੱਸਿਆ ਹੁੰਦਾ ਵੀ ਇਹ ਚੀਜ਼ਾਂ ਦੇ ਸਾਈਡ ਇਫੈਕਟ ਨੇ, ਵੀ ਆਪਾਂ ਉਹ ਚੀਜ਼ਾਂ ਯੂਜ਼ ਨਹੀਂ ਕਰਨੀਆਂ। ਫਿਰ ਉਹ ਜਿਹੜੇ ਨੈਚੁਰਲ ਨੇ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰਦੇ ਨੇ। ਇਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਜਿਹਨੂੰ ਆਪਾਂ ਫੋਲੋ ਕਰ ਰਹੇ ਆ ਉਹ ਨੈਚੁਰਲ ਹੈਗਾ ਜਾਂ ਨਹੀਂ ਹੈਗਾ, ਉਹਨੇ ਕੀ ਕੀਤਾ ਹੈ, ਕਿੰਨੀ ਮਿਹਨਤ ਲਾਈ ਹੈ, ਕਿੰਨੇ ਸਾਲਾਂ ਦੀ ਜਿਹੜੀ ਤਪੱਸਿਆ ਆ ਉਹ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਤਾਂ ਇਸ ਤਰ੍ਹਾਂ ਦਾ ਸਰੀਰ ਬਣਿਆ ਆ। ਹੁਣ ਜਿਹੜੇ ਵਿਚਾਰੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਇੰਸਟੈਂਟ ਰਿਜ਼ਲਟ ਚਾਹੀਦੇ ਨੇ। ਇੰਸਟੈਂਟ ਰਿਜ਼ਲਟ ਦੇ ਚੱਕਰ ਦੇ ਵਿੱਚ ਜਿਹੜੀ ਚੀਜ਼ ਉਹ ਪਰਚੇਜ਼ ਕਰਦੇ ਨੇ, ਉਹ ਮਤਲਬ ਕਿਤੇ ਨਾ ਕਿਤੇ ਕਹਿ ਸਕਦੇ ਵੀ ਪੈਸੇ ਦੇ ਕੇ ਆਪਾਂ ਮੌਤ ਖਰੀਦ ਰਹੇ ਆ। ਤੁਸੀਂ ਇੱਕ ਚੀਜ਼ ਵੱਲ ਧਿਆਨ ਦਿਓ ਕਿ ਜਦੋਂ ਆਪਾਂ ਕਿਤੇ ਮਾਲ ਦੇ ਵਿੱਚ ਜਾਂਦੇ ਹਾਂ, ਉੱਥੇ ਆਪਾਂ ਕੱਪੜਾ ਵੀ ਬ੍ਰਾਂਡ ਦੇਖ ਕੇ ਪਾਉਂਦੇ ਹਾਂ ਵੀ ਯਾਰ ਆਹ ਬ੍ਰਾਂਡ ਦਾ ਮੈਨੂੰ ਸੂਟ ਕਰੂਗਾ, ਆਹ ਬ੍ਰਾਂਡ ਨਹੀਂ ਸੂਟ ਕਰੂਗਾ। ਪਰ ਜਦੋਂ ਆਪਾਂ ਆਪਣੇ ਸਰੀਰ ਦੇ ਵਿੱਚ ਪਾਉਂਦੇ ਹਾਂ, ਆਪਾਂ ਨੂੰ ਕੁਛ ਨਹੀਂ ਆ, ਆਪਾਂ ਤਾਂ ਸਿਰਫ ਲੇਬਲ ਦੇਖਦੇ ਹਾਂ ਵੀ ਹਾਂ ਵੀ ਇਹਦੇ 'ਚ ਇੰਨਾ ਪ੍ਰੋਟੀਨ ਹੈ, ਇਹਦੇ 'ਚ ਇੰਨਾ ਸਾਰਾ ਕੁਝ ਹੈ, ਆਪਾਂ ਉਹ ਅੱਖਾਂ ਬੰਦ ਕਰਕੇ ਖਾਣਾ ਸ਼ੁਰੂ ਕਰ ਦਿੰਦੇ ਹਾਂ। ਈਵਨ ਜੇ ਸਾਲ ਖਾ ਵੀ ਲਿਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਾਲ ਬਾਅਦ ਆਪਦੇ ਕੋਈ ਬਲੱਡ ਟੈਸਟ ਵੀ ਕਰਾਉਂਦਾ ਹੋਏਗਾ ਕਿ ਮੇਰੀ ਲੀਵਰ ਦੇ ਉੱਪਰ ਕੀ ਇਫੈਕਟ ਹੋ ਰਿਹਾ, ਕਿਡਨੀ ਦੇ ਉੱਪਰ ਕੀ ਇਫੈਕਟ ਹੋ ਰਿਹਾ ਆ, ਕਿ ਮੈਂ ਕਿਤੇ ਬਿਮਾਰੀਆਂ ਤਾਂ ਨਹੀਂ ਘਿਰਦਾ ਜਾ ਰਿਹਾ, ਕਿਉਂਕਿ ਉਹਨੇ ਉਹੀ ਦੇਖਣਾ ਜੋ ਉਹਦੇ ਕੋਚ ਨੇ ਉਹਨੂੰ ਦਿਖਾਇਆ ਹੁੰਦਾ। ਫਿਰ ਕੋਚ ਨੇ ਉਹੀ ਦੇਖਣਾ ਆ ਜਿਹਦੇ ਨਾਲ ਉਹਨੂੰ ਪੈਸੇ ਵੱਧ ਮਿਲ ਰਹੇ ਹੁੰਦੇ ਨੇ। ਪਰ ਕਿਤੇ ਨਾ ਕਿਤੇ ਇਹ ਤੁਸੀਂ ਪੈਸੇ ਦੇ ਰਹੇ ਹੋ ਚੰਗੀ ਸਿਹਤ ਲਈ, ਪਰ ਤੁਸੀਂ ਬਿਮਾਰੀਆਂ ਨੂੰ ਨਿਯੋਤਾ ਦੇ ਰਹੇ ਹੋ, ਬਿਮਾਰੀਆਂ ਨੂੰ ਇਨਵੀਟੇਸ਼ਨ ਦੇ ਰਹੇ ਹੋ ਉਸ ਵੇਲੇ। ਤੇ ਨਾਲ ਦੀ ਨਾਲ ਮੈਂ ਉਹ ਨੌਜਵਾਨਾਂ ਨੂੰ ਵੀ ਜ਼ਰੂਰ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਕੁਛ ਵੀ ਜਿਹੜੀ ਚੀਜ਼ ਤੁਹਾਡੇ ਮੂੰਹ ਦੇ ਰਾਹੀਂ ਅੰਦਰ ਜਾ ਰਹੀ ਹੈ, ਉਹਦੇ ਬਾਰੇ ਸੋਚਿਆ ਵਿਚਾਰਿਆ ਜ਼ਰੂਰ ਕਰੋ ਕਿ ਜੋ ਮੈਂ ਖਾ ਰਿਹਾ ਵਾਂ, ਕੀ ਮੇਰੇ ਸਰੀਰ ਨੂੰ ਉਹ ਮਿਲ ਰਿਹਾ ਵਾ, ਕੀ ਮੇਰੇ ਸਰੀਰ ਦੇ ਵਿੱਚ ਇਹਦੇ ਨਾਲ ਇੰਪਰੂਵਮੈਂਟ ਹੋਊਗੀ ਜਾਂ ਮੈਂ ਬਿਮਾਰੀਆਂ ਵੱਲ ਵਧਾਂਗਾ। ਇਹ ਵਿਸ਼ੇ ਦੇ ਉੱਪਰ ਜ਼ਰੂਰ ਸੋਚਿਆ ਕਰੋ। ਜ਼ਰੂਰੀ ਨਹੀਂ ਹੁੰਦਾ ਕਿ ਜੋ ਲਿਖਿਆ ਉਹੀ ਤੁਹਾਨੂੰ ਮਿਲ ਜਾਣਾ ਆ।
ਹਾਰਟ ਅਟੈਕ ਦੀ ਗੱਲ ਕਰ ਲਈਏ, ਮੈਂ ਗੱਲ ਵੀ ਕੀਤੀ ਪਹਿਲੇ ਵੀ, ਸੋਸ਼ਲ ਮੀਡੀਆ 'ਤੇ ਅਸੀਂ ਆਏ ਕੇ ਦਿਨ ਪੂਰੇ ਵਰਲਡ ਦੀ ਗੱਲ ਕਰ ਲਈਏ ਤੇ ਵਿੱਚ ਵੱਖ ਵੱਖ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਇੱਦਾਂ ਹੀ ਸਾਡੇ ਮਰਹੂਮ Varinder Ghuman ਜੀ, ਜਿਹੜੇ ਕਿ industry body industry body builder ਦੇ ਸੀਗੇ, ਉਹਨਾਂ ਦਾ ਬੀਤੇ ਦਿਨ ਹੀ ਦੇਹਾਂਤ ਹੁੰਦਾ ਵਾ। ਪਰਿਵਾਰ ਵੀ ਕਹਿੰਦੇ ਕਿ ਮਤਲਬ ਕਿ ਡਾਕਟਰ ਉਹ ਕੋਈ ਉਹਨਾਂ ਸਾਥੀ ਵੀ ਕਹਿ ਰਹੇ ਕਿ ਉਹ ਮਰਨ ਵਾਲੇ ਨਹੀਂ ਸੀਗੇ, ਬਸ ਉਹਨਾਂ ਜਦੋਂ ਮਤਲਬ ਕਿ ਹਸਪਤਾਲ ਦੇ ਵਿੱਚ ਗਏ ਆਪਣਾ ਦਿਖਾਉਣ ਲਈ, ਇੱਕ ਅਚਾਨਕ ਹਟ ਸੌਰੀ ਮਾਫ ਕਰਨਾ, ਹਾਰਟ ਅਟੈਕ ਆ ਗਿਆ। ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜੇ ਆਪਾਂ ਗੱਲ ਕਰੀਏ ਹੁਣ ਹਾਰਟ ਅਟੈਕ ਦੀ, ਹੁਣ ਜਿਹੜੇ ਤਾਂ ਫੇਕ ਸਪਲੀਮੈਂਟਸ ਜਾਂ ਜਿਹੜੇ ਕਾਰੋਬਾਰ ਕਰਦੇ ਨੇ, ਉਹ ਹਾਰਟ ਅਟੈਕ ਨੂੰ ਕਹਿਣਗੇ ਵੀ ਹਾਰਟ ਅਟੈਕ ਤਾਂ ਨੈਚੁਰਲ ਬੰਦੇ ਨੂੰ ਵੀ ਆ ਜਾਂਦਾ ਆ, ਵੀ ਹਾਰਟ ਅਟੈਕ ਤਾਂ ਕਿਸੇ ਨੂੰ ਵੀ ਆ ਸਕਦਾ ਆ, ਪਰ ਇਹ ਨਹੀਂ ਦੱਸਣਗੇ ਵੀ ਇਹਦੇ ਪਿੱਛੇ ਜਿਹੜੇ ਸਬਸਟੈਂਸ ਨੇ ਜਾਂ ਜਿਹੜੇ ਸਾਡੇ ਇਹ ਫੇਕ ਸਪਲੀਮੈਂਟ ਇਹਨਾਂ ਨੇ ਯੂਜ਼ ਕੀਤੇ ਨੇ, ਜਾਂ ਇਹ ਵੀ ਇੱਕ ਮੁੱਖ ਕਾਰਨ ਹੁੰਦਾ ਆ। ਹੁਣ ਜਿਹੜਾ ਬੰਦਾ ਬਾਡੀ ਬਿਲਡਿੰਗ ਲਾਈਨ ਦੇ ਵਿੱਚ ਹੈਗਾ ਆ ਜਾਂ ਜਿਹਨੂੰ ਥੋੜ੍ਹੀ ਜਿਹੀ ਵੀ ਸਮਝ ਆ, ਉਹਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਆ ਕਿ ਯਾਰ ਮੈਂ ਬੋਡੀ ਬਿਲਡਰ ਆ, ਮੈਂ ਆਪਣੀ ਸਰੀਰ ਦੇ ਵਿੱਚ ਜੋ ਪਾ ਰਿਹਾ ਵਾਂ, ਅੱਜ ਨਹੀਂ ਤਾਂ ਕੱਲ੍ਹ ਮੈਨੂੰ ਇਸ ਚੀਜ਼ ਦਾ ਨੁਕਸਾਨ ਹੈ, ਜੋ ਖਾਮਿਆਜ਼ਾ ਉਹ ਮੈਨੂੰ ਭੁਗਤਣਾ ਪੈਣਾ ਔਰ ਮੈਂ ਉਹਦੇ ਲਈ ਤਿਆਰ ਹਾਂ। ਇਹ ਆਪਣੇ ਘਰਦਿਆਂ ਨਾਲ ਗੱਲ ਨਹੀਂ ਕਰੇਗਾ, ਪਰ ਇਹ ਉਹਨੂੰ ਪਤਾ ਹੁੰਦਾ ਆ ਕਿ ਯਾਰ ਜੋ ਮੈਂ ਇਹ ਕਰ ਰਿਹਾ ਵਾਂ, ਇਹਨੂੰ ਮੈਨੂੰ ਅੱਜ ਨਹੀਂ ਤਾਂ ਕੱਲ੍ਹ ਇਫੈਕਟ ਮਿਲਣਾ ਹੀ ਮਿਲਣਾ। ਉਹਨੇ ਇਹ ਨਹੀਂ ਦੇਖਣਾ ਕਿ ਵਰੁਣ ਇਹ ਇੰਜੈਕਟ ਕਰ ਰਿਹਾ ਮੈਂ ਆਪਣੇ ਅੰਦਰ, ਜਾਂ ਪ੍ਰੋ ਬੋਡੀ ਬਿਲਡਰ ਕਰ ਰਿਹਾ, ਜਾਂ ਕੋਈ ਮਿਸਟਰ ਇੰਡੀਆ ਵਾ ਉਹ ਕਰ ਰਿਹਾ ਵਾ।
ਸਟੀਰੋਇਡਸ ਜਾਂ ਐਨਾਬੋਲਿਕਸ ਆ, ਉਹ ਕਿਸੇ ਦੀ ਜਾਨ ਬਚਾਉਣ ਦੇ ਲਈ ਨਿਜਾਤ ਹੋਏ ਸੀਗੇ, ਕਿਸੇ ਦੀ ਜਾਨ ਜੋਖਿਮ ਦੇ ਵਿੱਚ ਪਾਉਣ ਦੇ ਲਈ ਨਿਜਾਤ ਨਹੀਂ ਹੋਏ ਸੀਗੇ। ਇਹ ਹੁਣ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝਣਾ ਪਏਗਾ। ਔਰ ਦੂਜੀ ਗੱਲ, ਆਪਾਂ Varinder Ghuman ਜੀ ਦੀ ਜੇ ਗੱਲ ਕਰ ਲਈਏ, Varinder Ghuman ਜੀ ਬੜੇ ਇੰਟਰਨੈਸ਼ਨਲ ਲੈਵਲ ਦੇ ਐਥਲੀਟ ਸੀਗੇ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਏਗਾ ਕਿ ਯਾਰ ਜੋ ਮੈਂ ਅੱਜ ਚੀਜ਼ ਯੂਜ਼ ਕਰ ਰਿਹਾ ਵਾਂ, ਇਹ ਕਿਤੇ ਨਾ ਕਿਤੇ ਮੈਨੂੰ ਲੌਂਗ ਟਰਮ ਇਫੈਕਟ ਵੀ ਆਏਗਾ। ਤੇ ਬੋਡੀ ਬਿਲਡਰ ਜਦੋਂ ਇਹ ਚੀਜ਼ ਯੂਜ਼ ਕਰਦਾ, ਉਹ ਪੰਜਾਹ ਬੰਦਿਆਂ ਨਾਲ ਗੱਲ ਕਰਦਾ ਆ, ਆਪਣੇ ਕੋਚ ਦੀ ਐਡਵਾਈਸ ਲੈਂਦਾ ਆ, ਉਹ ਉਸ ਜਿਹੜੇ ਸਾਈਡ ਇਫੈਕਟ ਹੋਣੇ ਨੇ ਉਹਨਾਂ ਨੂੰ ਕਾਊਂਟਰ ਵੀ ਕਰਦੇ ਨੇ ਵੀ ਮੈਂ ਇਸ ਚੀਜ਼ ਤੋਂ ਕਿਵੇਂ ਬਚਣਾ ਆ। ਹੁਣ ਜਿਹੜਾ ਬੰਦਾ ਇੰਨਾ ਲੰਬਾ ਸਮਾਂ ਉਹਨਾਂ ਦਾ ਬੋਡੀ ਬਿਲਡਿੰਗ ਦੇ ਵਿੱਚ ਹੋ ਗਿਆ, inter I F B B pro athlete ਸੀਗੇ, ਮੈਨੂੰ ਨਹੀਂ ਲੱਗਦਾ ਵੀ ਉਹ ਮਾਈਨਰ ਜੀ ਸਰਜਰੀ ਕਰਕੇ ਮਤਲਬ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਹੋ ਸਕਦੀ ਆ। ਇਹ ਮੇਰਾ ਇੱਕ ਨਿੱਜੀ ਵਿਚਾਰ ਹੋ ਸਕਦਾ। ਦੂਜੀ ਗੱਲ, ਜਿਹੜੇ ਪਰਿਵਾਰ ਹੈਗਾ ਆ, ਪਰਿਵਾਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਆ ਕਿ ਅਸੀਂ ਨਹੀਂ ਮੰਨਦੇ ਕਿ ਯਾਰ ਇਹ ਸਰਜਰੀ ਕਰਕੇ ਕਿਸੇ ਦੀ ਡੈਥ ਹੋ ਸਕਦੀ ਆ। ਹੁਣ ਜੇ ਪਰਿਵਾਰ ਵਾਲੇ ਚਾਹਣਗੇ ਤਾਂ ਅੱਗੇ ਇਨਵੈਸਟੀਗੇਸ਼ਨ ਹੋਏਗੀ ਤੇ ਅੱਗੇ ਸਾਨੂੰ ਜਿਹੜੇ ਮੁੱਖ ਕਾਰਨ ਨੇ ਉਹਨਾਂ ਦਾ ਨਿਕਲ ਕੇ ਸਾਹਮਣੇ ਆਉਣਗੇ ਵੀ ਆਖਿਰ ਕਾਰਨ ਕੀ ਸੀਗਾ। ਤੇ ਮੈਂ ਦੂਜੀ ਗੱਲ ਇਹ ਨੌਜਵਾਨਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਯਾਰ ਇੰਨਾ ਕੁ ਜ਼ਰੂਰ ਧਿਆਨ ਰੱਖਿਆ ਕਰੋ, ਜਦੋਂ ਤੁਸੀਂ GYM ਜਾਂਦੇ ਹੋ ਤਾਂ ਅੱਖਾਂ ਬੰਦ ਕਰਕੇ ਕੋਈ ਵੀ ਚੀਜ਼ ਪਰਚੇਜ਼ ਕਰਕੇ ਨਾ ਖਾ ਲਿਆ ਕਰੋ।
ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਅ, ਅ, ਵਰੁਣ ਜੀ, ਜਿਨ੍ਹਾਂ ਜੋ ਕਿ ਬੜੇ ਅ, ਲੰਬੇ ਸਮੇਂ ਤੋਂ ਬੋਡੀ ਬਿਲਡਿੰਗ ਦੀ ਦੇ ਵਿੱਚ ਹੈਗੇ ਨੇ, ਤੇ ਉਹਨਾਂ ਨੇ ਦੱਸਿਆ ਕਿ ਕਿਸ ਕੀ ਕੀ ਮੁੱਖ ਕਾਰਨ ਹੋ ਸਕਦੇ ਹਾਰਟ ਅਟੈਕ ਦੇ, ਕੀ ਕੀ ਤੁਸੀਂ ਚੀਜ਼ਾਂ ਲੈ ਸਕਦੇ ਹੋ ਅ, ਆਪਣੇ ਬੋਡੀ ਬਣਾਉਣ ਦੇ ਲਈ, ਤੇ ਜੇਕਰ ਕੋਈ ਚੀਜ਼ ਲੈਂਦੇ ਹੋ ਤਾਂ ਉਸ ਦੀ ਜਾਂਚ ਜ਼ਰੂਰ ਕਰਵਾ ਕੇ ਛੱਡੋ। ਅ, ਤੇ ਹੁਣ ਅ, ਜਿਹੜੇ Varinder Ghuman ਜੀ ਨੇ, ਜਿਹੜਾ ਕਿ ਅ, ਪਿਛਲੇ ਸਮੇਂ ਦੇ ਵਿੱਚ ਦੇਹਾਂਤ ਹੋ ਜਾਣ ਦਾ, ਤੇ ਪਰਿਵਾਰ ਜਿਹੜੇ ਕੀ ਆ ਮੁੱਖ ਮੰਗ ਮੰਗ ਰਿਹਾ ਵਾ ਜਾਂਚ ਦੀ, ਆਖਿਰਕਾਰ ਮੌਤ ਦਾ ਕਾਰਨ ਕੀ ਸੀਗਾ। ਅ, ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।